ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਮਿਲੀ ਹੈ ਬਾਈਟ ਲੈ ਜਿੰਦਾ ਗਈ ਚੀਜ਼ ਉਹ ਬਰਾਮਦ ਕੀਤਾ ਗਿਆ ਹਾਲਾਂਕਿ ਇਹ ਗਰਨੇਲ ਦੀ ਕਿੰਨੀਆਂ ਜ਼ਿੰਮੇਵਾਰੀਆਂ ਬਰਬਾਦ ਕਰਨੀਆਂ ਸੀ ਕਿ ਕਿੱਥੇ ਜਾ ਕੇ ਬਲਾਸਟਿੰਗ ਹੋਣਾ ਸੀਗਾ ਉਸ ਤੋਂ ਪਹਿਲਾਂ ਹੀ ਇਸ ਨੂੰ ਤੇ ਨਰਸਦਾਰ ਨਾਲ ਇੱਕ ਇਨਕਾਊਂਟਰ ਹੋਇਆ ਕੀ ਡਿਟੇਲਸ ਨੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਟੈਰਰ ਕ੍ਰਾਈਮ ਤੇ ਆਰਗੇਨਾਈਜ਼ ਕ੍ਰਾਈਮ ਤੇ ਡਰੱਗਜ਼ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਪਾਲਿਸੀ ਜਿਹੜੀ ਹੈ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਕ੍ਰਿਮੀਨਲਜ਼ ਦੇ ਖਿਲਾਫ ਲਗਾਤਾਰ ਐਕਸ਼ਨ ਜਾਰੀ ਹੈ ਔਰ ਡਰੱਗਜ਼ ਦੇ ਉੱਤੇ ਵੀ ਐਕਸ਼ਨ ਔਰ ਰਿਕਵਰੀਜ਼ ਜਾਰੀ ਨੇ ਉਹਦੇ ਤਹਿਤ ਇਹ ਜਿਹੜੇ 5 ਟੈਰਰ ਮੋਡਿਊਲ ਦੇ ਬੰਦੇ ਆ ਜਿਹੜੇ ਇੱਕ ਜੀਵਨ ਫੌਜੀ ਨਾਲ ਰਿਲੇਟਡ ਨੇ ਇਹ ਬੰਦੇ 4 ਅਰੈਸਟ ਕੀਤੇ ਪੁਲਿਸ ਨੇ ਇਹਦਾ ਇੱਕ ਦਾ ਜਿਹੜਾ ਮੇਨ ਹੈ ਅਜੇ ਕੁਮਾਰ 엘ियस ਅੱਜੂ ਔਰ ਇਹਦੇ ਖਿਲਾਫ ਪਹਿਲਾਂ ਵੀ ਜਲੰਧਰ ਦੇ ਵਿੱਚ ਇੱਕ ਮੁਕੱਦਮਾ ਦਰਜ ਹੈ ਸੀਪੀ ਜਲੰਧਰ ਦੇ ਏਰੀਏ ਚ ਔਰ ਇਹਦੇ ਜਿਹੜੇ ਸਾਥੀ ਨੇ ਨਰੇਸ਼ ਕੁਮਾਰ 엘ियस ਬੱਬੂ ਅਭਿਨਵ ਭਗਤ 엘ियस ਅਭੀ ਸਨੀ ਕੁਮਾਰ ਸਨੂਰਿੰਦਰ ਕੁਮਾਰ ਔਰ ਇਹਨਾਂ ਦਾ ਇੱਕ ਪੰਜਵਾਂ ਸਾਥੀ ਜਿਹੜਾ ਜੂਵినਾਈਲ ਹੈ ਜਿਹਦਾ ਨਾਮ ਨਹੀਂ ਮੈਂ ਡਿਸਕਲੋਸ ਕਰਦਾ ਇਹ ਪੰਜੋ ਬੰਦੇ ਜਿਹੜੇ ਆ ਇਹ ਬਾਰਡਰ ਏਰੀਆ ਤੋਂ ਜਨਾਲਾ ਸੈਕਟਰ ਤੋਂ ਗ੍ਰੇਨੇਡ ਲੈ ਕੇ ਆਏ ਔਰ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ ਕਿ ਕਿਸੇ ਪੁਲਿਸ ਇਸਟੈਬਲਿਸ਼ਮੈਂਟ ਨੂੰ ਟਾਰਗੇਟ ਕੀਤਾ ਜਾਵੇ ਪੁਲਿਸ ਦੀ ਸਖਤੀ ਕਰਕੇ ਆਪਣੇ ਕਾਮਯਾਬ ਨਹੀਂ ਹੋਏ ਔਰ ਉਨੀ ਦੇਰ ਚ ਅਰੈਸਟ ਹੋ ਗਏ ਇਹਨਾਂ ਦੇ ਪੋਜੀਸ਼ਨ ਚੋਂ ਇੱਕ ਹੈਂਡ ਗ੍ਰੇਨੇਡ ਇੱਕ ਬੱਤੀ ਬੋਰ ਪਿਸਟਲ ਵਿਦ ਕਾਰਟ੍ਰਿਜਸ ਮਿਲੇ ਆ ਔਰ ਮੁੱਢਲੀ ਪੁੱਛਗਿੱਛ ਚ ਇਹ ਗੱਲ ਕਲੀਅਰ ਹੋਈ ਹੈ ਕਿ ਜਿਹੜਾ ਇਹ ਇਹ ਮੋਡਿਊਲ ਹੈ ਇਹਨਾਂ ਨੇ ਜਿਹੜਾ ਨਿਰੰਕਾਰੀ ਗਿਫਟ ਸਟੋਰ ਸੀਗਾ ਮਾਲਾਂ ਦੇ ਵਿੱਚ ਅੰਮ੍ਰਿਤਸਰ ਰੂਰਲ ਚ ਬੰਦੇ ਦੇ ਤੇ ਗੋਲੀ ਚੱਲੀ ਸੀ ਜਿਹੜਾ ਮੋਟਰਸਾਈਕਲ ਇਹਨਾਂ ਨੇ ਪ੍ਰੋਵਾਈਡ ਕੀਤਾ ਸੀ ਉਸ ਤੋਂ ਬਾਅਦ ਇਹ ਕੁਝ ਹੋਰ ਜਿਹੜੇ ਹੈਂਡ ਗ੍ਰੇਨੇਡ ਨੇ ਇਹਨਾਂ ਨੇ ਬਾਰਡਰ ਏਰੀਆ 'ਚ ਵੀ ਡਿਲੀਵਰੀਆਂ ਜਾ ਕੇ ਦਿੱਤੀ ਇੱਕ ਹੋਰ ਹੈਂਡ ਗ੍ਰੇਨੇਡ ਉਸੇ ਮੋਟਰਸਾਈਕਲ ਤੇ ਸੀ ਉਸ ਤੇ ਨਹੀਂ ਅਲੱਗ ਗਏ ਸੀਗੇ ਉਸ ਤੇ ਵੀ ਅਸੀਂ ਸਾਰਾ ਉਹ ਕਵਰ ਕਰ ਲਿਆ ਆਪਣਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸੋ ਬੇਸਿਕਲੀ ਮੁੜ ਕੇ ਜਦੋਂ ਅੱਜੂ ਨੂੰ ਅਸੀਂ ਇੱਥੇ ਗੇਟ ਕੀ ਮਾਨ ਦੇ ਵਿੱਚ ਅਰੈਸਟ ਕੀਤਾ ਗਿਆ ਸੀ ਸਾਡੇ ਇਨਸਪੈਕਟਰ ਮਨਜੀਤ ਕੌਰ ਤੇ ਇਹਨਾਂ ਦੀ ਪੁਲਿਸ ਪਾਰਟੀ ਜਦੋਂ ਇੱਧਰ ਆਏ ਸੀਗੇ ਇਸ ਏਰੀਏ 'ਚ ਫਤਾਹਪੁਰ ਦਾ ਏਰੀਆ ਥਾਣਾ ਇਸਲਾਮਾਬਾਦ ਦਾ ਏ ਜਿੱਥੇ ਇਹਨੇ ਕਿਹਾ ਸੀ ਮੈਂ ਪਿਸਤੌਲ ਲੁਕੋਇਆ ਹੋਇਆ ਜਦੋਂ ਗੱਡੀ 'ਚੋਂ ਆਇਆ ਇਹਨੇ ਮਨਪ੍ਰੀਤ ਜਿਹੜਾ ਸਾਡਾ ਕਾਂਸਟੇਬਲ ਆ ਉਹਦਾ ਸਰਵਿਸ ਪਿਸਤੌਲ ਖੋ ਕੇ ਉਹਦੇ ਵੱਲ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਔਰ ਬੜੀ ਅਲਰਟਨੈਸ ਦਿਖਾਉਂਦੇ ਹੋਏ ਇਹ ਅਸੀਂ ਸ਼ਮਸ਼ੀਰ ਸਿੰਘ ਨੇ ਸੈਲਫ ਡਿਫੈਂਸ ਦੇ ਵਿੱਚ ਇੱਕ ਮਤਲਬ ਫਾਇਰ ਕੀਤਾ ਜੁੜਾ ਕਿ ਲਾਤੇ ਲੱਗਿਆ ਜਿਸਦੇ ਤੇ ਸਿਵਲ ਹਸਪੀਟਲ 'ਚ ਐਡਮਿਟ ਕਰਾਇਆ ਗਿਆ ਅਜੀਤ ਕੁਮਾਰ ਲਈ ਸੱਜੂ ਨੂੰ ਬਾਕੀ ਬੰਦੇ ਸਾਰੇ ਹਰਾਸ ਨੇ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਸੋ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇੰਪੋਰਟੈਂਟ ਕ੍ਰਾਈਮ ਔਰ ਬੜਾ ਸੈਂਸੇਸ਼ਨਲ ਕ੍ਰਾਈਮ ਜਿਹਦੇ ਵਾਸਤੇ ਇਹਨੂੰ ਟਾਸਕ ਕੀਤਾ ਗਿਆ ਸੀ ਉਹ ਟਲਿਆ ਔਰ ਇਹਨਾਂ ਦਾ ਅਗਲਾ ਨੈਟਵਰਕ ਹੈ ਜਿਹੜਾ ਕਿ ਬਾਹਰੋਂ ਚੱਲ ਰਿਹਾ ਹੈ ਜਰਮਨੀ ਦੇ ਵਿੱਚ ਔਰ ਈਵਨ ਅਰਮੀਨੀਆ ਦਾ ਵੀ ਵਿੱਚ ਇਹਦੇ ਚ ਰੈਫਰੈਂਸ ਆਇਆ ਉਹ ਸਾਰੇ ਜਿਹੜੇ ਇਹਦੇ ਹੈਂਡਲਰ ਨੇ ਔਰ ਉਹ ਬਿਟਵੀਨ ਨੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਜਿਹੜਾ ਵੈਪਨ ਨਾਲ ਬਲੌਕ ਖ਼ਬਰ ਹੀ ਵਾਸਤੇ ਰੱਖਿਆ ਗਿਆ ਇਹ ਕਿਤੇ ਵਰਤਿਆ ਵੀ ਗਿਆ ਪਹਿਲਾਂ ਇਹਨਾਂ ਦੇ ਵੱਲੋਂ ਨਹੀਂ ਉਹ ਵੈਪਨ ਰਿਕਵਰ ਨਹੀਂ ਹੋਇਆ ਉਸ ਤੋਂ ਪਹਿਲਾਂ ਹੀ ਇਹ ਗੱਲ ਹੋ ਗਈ ਹੈ ਤੇ ਬਾਕੀ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ ਇਹ ਜਿਹੜੇ ਇਨਟੈਚ ਨੇ ਜੇਲ ਕਰਕੇ ਪੁਰਾਣੇ ਔਰ ਪੈਸੇ ਦਾ ਲਾਲਚ ਇਹਨਾਂ ਨੂੰ ਦਿੱਤਾ ਗਿਆ ਮੈਂ ਤੁਹਾਡੇ ਰਾਹੀਂ ਸਭ ਨੂੰ ਇਹ ਯੂਥ ਨੂੰ ਜ਼ਰੂਰ ਮੈਸੇਜ ਦੇਣਾ ਚਾਹੁੰਦਾ ਕਿ ਛੋਟੇ ਪੈਸੇ ਦੇ ਲਾਲਚ ਪਿੱਛੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ ਔਰ ਜੇਲ੍ਹਾਂ ਵਿੱਚ ਮੁੜ ਕੇ ਸਾਰੀ ਉਮਰ ਲੰਘ ਜਾਂਦੀ ਹੈ ਜਦੋਂ ਇਹੋ ਜਿਹੇ ਗਲਤ ਕੰਮਾਂ ਚੋਂ ਪੈ ਜਾਂਦੇ ਅੱਛਾ ਜਿਹੜਾ ਪਰਵਸ਼ਨਗਰ ਜਿਹੜਾ ਬੰਬਲਾਸਟ ਕੀਤਾ ਗਿਆ ਸੀ ਚੌਂਕੀ ਦੇ ਵਿੱਚ ਉਹ ਉਹਨਾਂ ਵਿੱਚ ਵੀ ਇਨਵੋਲ ਹੈ ਨਹੀਂ ਉਹ ਪਹਿਲਾਂ ਆਪਾਂ ਫੜਲੇ ਸੀ ਬੰਦੇ ਬੇਸਿਕਲੀ ਇਹ ਬੰਦੇ ਨਵਾਂ ਮੋਡਿਊਲ ਤਿਆਰ ਕੀਤਾ ਜਾ ਰਿਹਾ ਸੀ ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਬਾਰਡਰ ਏਰੀਆ ਚੋਂ ਕਨਸਾਈਨਮੈਂਟ ਚੁੱਕ ਕੇ ਲਿਆ ਕੇ ਇਹਨਾਂ ਨੇ ਇੱਥੇ ਮਤਲਬ ਕੋਈ ਵਾਰਦਾਤ ਕਰਨ ਵਾਸਤੇ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ ਜਿਸ ਚ ਇਹ ਕਾਮਯਾਬ ਨਹੀਂ ਹੋ ਸਕੇ ਔਰ ਮੈਂ ਪੁਲਿਸ ਦੀ ਸਲਾਹਾ ਕਰਦਾ ਸਪੈਸ਼ਲੀ ਇੰਸਪੈਕਟਰ ਮਨਜੀਤ ਕੌਰ ਸਾਡੇ ਜਿਹੜੇ ਐਸ ਐਚਓ ਗੇਟ ਕੀਮਾ ਜਿਸਪਾਲ ਸਿੰਘ ਏਸੀਪੀ ਔਰ ਏਡੀਸੀਪੀ ਵਨ ਸਾਡੇ ਵਿਸ਼ਾਲਜੀਤ ਜੀ ਇਹਨਾਂ ਨੇ ਬੜੀ ਅੱਛੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹ ਕਾਮਯਾਬੀ ਪ੍ਰਾਪਤ ਕੀਤੀ ਹੈ ਔਰ ਇਹ ਬਸਟ ਕੀਤਾ ਗਿਆ ਟੈਰਰ ਮੋਡਿਊਲ ਅੱਛਾ ਸਰ ਇੱਕ ਸਵਾਲ ਹੈ ਕਿ ਇਹ ਜਿਹੜਾ ਹੈਗਾ ਕਿਹੜੀ ਚੌਕੀ 'ਚ ਬੰਬ ਮਾਰਨਾ ਸੀ ਐਦਾ ਗ੍ਰੇਨੇਡ ਇਹਨਾਂ ਨੇ ਅਜੇ ਇਹਨਾਂ ਨੂੰ ਟਾਸਕ ਘਾਰਿਆ ਸੀ ਉਹ ਕਹਿੰਦੇ ਕਿ ਕਿਤੇ ਵੀ ਕਰ ਦੋ ਜੋ ਮੋਢਲੀ ਪੁਛਕੇ ਚ ਆਇਆ ਉਹਨਾਂ ਨੂੰ ACB ਵੀ ਅਸੀਂ ਕਿਸੇ ਤਰੀਕੇ ਨਾਲ ਮਤਲਬ ਆਪਣੀ ਨਿਊਜ਼ ਬਣਾਈਏ ਤੇ ਰਿਸਪਾਂਸਿਬਿਲਟੀ ਲਈ ਅੱਛਾ ਜੀ ਤੇ ਇਹ ਕਿੰਨੇ ਪਹਿਲੇ ਵੀ ਕਿਤੇ ਚੌਂਕੀ ਚੰਨ ਨੇ ਗ੍ਰੇਨੇਡ ਬਲਾਸ ਕੀਤਾ ਨਹੀਂ ਪਹਿਲਾਂ ਕੋਈ ਇਹੋ ਜੀ ਗੱਲ ਨਹੀਂ ਆਈ ਮੈਂ ਤੁਹਾਨੂੰ ਦੱਸਿਆ ਕਿ ਪੁਰਾਣਾ ਹੈ ਤੇ ਪਾਕਸੋ ਐਕਟ ਦਾ ਸੀਪੀ ਅਮਰ ਜਲੰਧਰ ਦਾ ਹੀ ਹੈਗਾ ਇਹਨਾਂ ਦੇ ਉੱਤੇ ਕੇਸ ਬਾਕੀ ਫਰੈਸ਼ ਮੁੰਡੇ ਨੇ ਔਰ ਪੈਸੇ ਤੇ ਲਾਲਚ ਜੀ ਸਾਰਾ ਕੰਮ ਕਿ ਨਾਮ ਬਣਾਉਣ ਦੀ ਖਾਤਰ ਇਹ ਕੰਮ ਕੀਤਾ ਗਿਆ ਜੀ ਨਾਮ ਵੀ ਔਰ ਪੈਸੇ ਵੀ ਮੇਨ ਲਾਲਚ ਦਾ ਕੰਮ ਹੈ ਔਰ ਉਹ ਬਾਹਰਲੇ ਬੰਦੇ ਜਿਹੜੇ ਆਪ ਸੇਫ ਬੈਠੇ ਇਹਨਾਂ ਨੂੰ ਮਿਸਗਾਈਡ ਕਰ ਰਹੇ ਆ ਤੇ ਯੂਥ ਨੂੰ ਬੰਦੇ ਕੋਈ ਨਾਮ ਜਰਾ ਕੋਈ ਜੀਵਨ ਫੌਜੀ ਤੁਹਾਨੂੰ ਦੱਸਿਆ ਜੀ ਉਹਦਾ ਮੋਡਿਊਲ ਲਾਲ ਜੀ ਦਿੱਤਾ ਜਾਂਦਾ ਜੀ ਸਾਰੇ ਇਹਨਾਂ ਨੂੰ ਜਦੋਂ ਕੰਮ ਕਰਵਾਇਆ ਦੇਖੋ ਛੋਟੇ ਪੈਸੇ ਦਿੱਤੇ ਜਾਂਦੇ ਆਦੇ ਜਿਹੜੇ ਪਹਿਲਾਂ ਫੜੇ ਗਏ ਸੀ ਲੋਕ ਉਹਨਾਂ ਨੂੰ ਤਾਂ ਪਤਾ ਲੱਗਿਆ ਕੋਈ ਪੈਸੇ ਆਏ ਵੀ ਨਹੀਂ ਦਿਖਾਏ ਸੀਗੇ ਸੋ ਇਸ ਕਰਕੇ ਇਹ ਜਿਹੜਾ ਇੱਕ ਅੱਛਾ ਮੈਂ ਸਮਝਦਾ ਡਿਟੈਕਸ਼ਨ ਤੇ ਪ੍ਰिवेंशन ਦਾ ਕੰਮ ਕੀਤਾ ਸਾਡੀ ਪੁਲਿਸ ਇਹਦੇ ਨਾਲ ਕਾਫੀ অপরাধ ਰੁਕਿਆ ਉਹਨਾਂ ਨੇ ਬਿਲਕੁਲ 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 ਡੈਫੀਨੇਟਲੀ ਜੀ थैंक यू इस तरह दिया खबरा अपने आले दुआले देख लई साडे चैनल नु सब्सक्राइब करो अते साडिया खबरा नु वध तो वध शेयर करो अगलीया खबरा नाल तुसी देखदे रहो इंडियन टीवी न्यूज़ पंजाब